ਜੈ ਪੀਰਾਂ ਦੀ ਭਗਤੋ, ਕਿਵੇਂ ਹੋ ਸਾਰੀ ਸਾਧ ਸੰਗਤ ਜੀ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਪੀਰਾਂ ਦੇ ਅੱਗੇ ਦੁਆ ਅਤੇ ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਰੇ ਭਗਤਾਂ ਨੂੰ lakhdata peer ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਅੱਜ ਦੀ ਵੀਡੀਓ ਵਿੱਚ ਜੋ ਸੰਗਤ ਪ੍ਰਤੀ ਵਿਚਾਰ ਨੇ, ਕਈ ਮਾਤਾਵਾਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਕੋਈ ਇਹੋ ਜਿਹਾ ਉਪਾਅ, ਕੋਈ ਇਹੋ ਜਿਹੀ ਚੀਜ਼ ਦੱਸੋ ਜਿਸ ਨਾਲ ਜੋ ਘਰ ਦੇ ਵਿੱਚ ਵਿਅਕਤੀ ਸ਼ਰਾਬ ਪੀਂਦੇ ਨੇ, ਸ਼ਰਾਬ ਪੀ ਕੇ ਫਿਰ ਗੰਦੀਆਂ ਮੰਦੀਆਂ ਗਾਲਾਂ ਕੱਢਦੇ ਨੇ ਤੇ ਆਪਣੇ ਘਰ ਵਾਲੀਆਂ ਅਤੇ ਬੱਚਿਆਂ ਨੂੰ ਕੁੱਟਦੇ ਨੇ, ਇਸ ਦੇ ਬਾਰੇ ਕੋਈ ਅਜਿਹੀ ਯੁਕਤੀ ਦੱਸੋ ਕਿ ਘਰ ਵਾਲਾ ਸ਼ਰਾਬ ਪੀਣ ਤੋਂ ਹਟ ਜਾਵੇ। ਸੋ ਸਾਧ ਸੰਗਤ ਜੀ, ਤੇ ਅਸੀਂ ਇਸੇ ਹੀ ਮੱਦੇਨਜ਼ਰ ਰੱਖਦੇ ਹੋਏ ਸੰਗਤ ਜੀ, ਇੱਕ ਗੱਲ ਦਾ ਸਪਸ਼ਟ ਹੈ ਕਿ ਸ਼ਰਾਬ ਘਰ ਦਾ ਨੁਕਸਾਨ ਜ਼ਰੂਰ ਕਰਦੀ ਹੈ। ਸੋ ਸੰਗਤ ਜੀ, ਵੀਡੀਓ ਅੱਗੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਮੇਰਾ ਪੀਰ ਮੇਰੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ, ਜੇ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਸੰਗਤ ਜੀ, ਇੱਕ ਉਪਾਅ, ਇੱਕ ਜੁਗਤੀ, ਇੱਕ ਤਰੀਕਾ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਜੇਕਰ ਤੁਸੀਂ ਇਹ ਉਪਾਅ, ਇਹ ਜੁਗਤੀ, ਇਹ ਤਰੀਕਾ ਆਪਣੇ ਗੁਰੂ ਪੀਰ ਦੇ ਉੱਤੇ ਭਰੋਸਾ ਰੱਖ ਕੇ ਕਰ ਲੈਂਦੇ ਹੋ ਤਾਂ ਸੰਗਤ ਜੀ, ਤੁਹਾਨੂੰ ਇਸ ਦਾ ਲਾਭ ਜ਼ਰੂਰ ਪ੍ਰਾਪਤ ਹੋਵੇਗਾ। ਅਤੇ ਕੋਈ ਵੀ ਘਰ ਦਾ ਮੈਂਬਰ ਜਿਸ ਨੂੰ ਨਸ਼ੇ ਦੀ ਲਤ ਨੇ ਜਕੜਿਆ ਹੋਇਆ ਹੈ, ਤਾਂ ਸੰਗਤ ਜੀ, ਉਹ ਵਿਅਕਤੀ ਸ਼ਰਾਬ ਦਾ ਸੇਵਨ, ਦਾਰੂ ਦਾ ਸੇਵਨ ਇੱਕਦਮ ਘੱਟ ਕਰ ਦੇਵੇਗਾ ਅਤੇ ਜਿਵੇਂ-ਜਿਵੇਂ ਸਮਾਂ ਬੀਤਦਾ ਜਾਵੇਗਾ ਉਸ ਦਾ ਨਸ਼ਾ ਬਿਲਕੁਲ ਹੀ ਛੁੱਟ ਜਾਵੇਗਾ। ਸੰਗਤ ਜੀ, ਇਹ ਉਪਾਅ ਤੁਸੀਂ ਆਪਣੇ ਗੁਰੂ ਪੀਰ ਦੇ ਉੱਤੇ ਭਰੋਸਾ ਰੱਖ ਕੇ, ਹਾਜ਼ਰ ਨਾਜ਼ਰ ਰੱਖ ਕੇ ਕਰਨਾ ਹੈ। ਜੇਕਰ ਭਰੋਸਾ ਰੱਖ ਕੇ ਇਹ ਉਪਾਅ ਕਰੋਗੇ ਤੇ ਤਾਂ ਹੀ ਸੰਗਤ ਜੀ ਇਹ ਉਪਾਅ ਤੁਹਾਡਾ ਫਾਇਦਾ ਕਰੇਗਾ। ਸੋ ਸੰਗਤ ਜੀ, ਤੁਹਾਡੇ ਨਾਲ ਇੱਕ ਦੋ ਉਪਾਅ ਸਾਂਝੇ ਕਰਾਂਗੇ। ਉਪਾਅ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਸ ਉਪਾਅ ਨੂੰ, ਇਸ ਵੀਡੀਓ ਨੂੰ ਅੰਤ ਤੱਕ, ਲਾਸਟ ਤੱਕ ਜ਼ਰੂਰ ਦੇਖਣਾ। ਸੰਗਤ ਜੀ, ਜੋ ਇਹ ਸ਼ਰਾਬ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਸਾਡੇ ਘਰ ਦਾ ਨੁਕਸਾਨ ਕਰਦੀ ਹੈ, ਨਾਸ਼ ਕਰਦੀ ਹੈ, ਘਰ ਨੂੰ ਬਰਬਾਦ ਕਰਕੇ ਰੱਖ ਦਿੰਦੀ ਹੈ। ਤਾਂ ਸੰਗਤ ਜੀ, ਜੋ ਮੇਰੇ ਵੀਰ ਭੈਣਾਂ ਪੀਰ ਨਾਲ ਜੁੜੇ ਹੋਏ ਨੇ, ਭਾਵੇਂ ਜੋ ਵੀ ਸੰਗਤ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲੈਂਦੀ ਹੈ, ਵਾਹਿਗੁਰੂ ਦਾ ਨਾਮ ਲੈਂਦੀ ਹੈ, ਗੁਰੂ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਤਾਂ ਫਿਰ ਸੰਗਤ ਜੀ, ਇਹ ਸ਼ਰਾਬ ਉਹਨਾਂ ਦੀ ਭਗਤੀ, ਉਹਨਾਂ ਦੀ ਸੇਵਾ ਦਾ ਵੀ ਨਾਸ਼ ਕਰਦੀ ਹੈ। ਕਿਉਂਕਿ ਸੰਗਤ ਜੀ, ਸ਼ਰਾਬ ਪੀਣ ਵਾਲਾ ਵਿਅਕਤੀ ਪੈਸੇ ਦਾ ਨਾਸ਼, ਪੈਸੇ ਦੀ ਬਰਬਾਦੀ ਤਾਂ ਕਰਦਾ ਹੀ ਕਰਦਾ ਹੈ। ਸਾਰਾ ਦਿਨ ਮਿਹਨਤ ਕਰਕੇ ਜੋ ਪੈਸਾ ਬਣਾਉਂਦੇ ਨੇ, ਤਾਂ ਫਿਰ ਉਹ ਵਿਅਕਤੀ ਸ਼ਾਮ ਨੂੰ ਠੇਕੇ ਤੇ ਜਾ ਕੇ ਦਾਰੂ ਪੀ ਆਉਂਦਾ ਹੈ ਅਤੇ ਪੈਸੇ ਦਾ ਨਾਸ਼ ਕਰਦਾ ਹੈ। ਤੇ ਨਾਲ ਹੀ ਸੰਗਤ ਜੀ, ਸ਼ਰਾਬ ਕਰਕੇ ਘਰ ਦੇ ਵਿੱਚ ਕਲਾ ਕਲੇਸ਼ ਵੀ ਰਹਿੰਦਾ ਹੈ। ਕਿਉਂਕਿ ਸੰਗਤ ਜੀ, ਸ਼ਰਾਬ ਦਾ ਸੇਵਨ ਕਰਨ ਵਾਲਾ ਵਿਅਕਤੀ ਸ਼ਰਾਬ ਦੇ ਨਸ਼ੇ ਵਿੱਚ ਕੋਈ ਵੀ ਸਹੀ ਫੈਸਲਾ ਨਹੀਂ ਕਰਦਾ। ਅਤੇ ਸੰਗਤ ਜੀ, ਜੋ ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਰਹਿੰਦਾ ਹੈ, ਉਹ ਵੀ ਸ਼ਰਾਬ ਪੀਣ ਦਾ ਨਤੀਜਾ ਹੀ ਹੁੰਦਾ ਹੈ। ਅਤੇ ਸੰਗਤ ਜੀ, ਜਿਹੜੀ ਸੰਗਤ ਇਹ ਗੱਲ ਕਰਦੀ ਹੈ ਕਿ ਸਾਡੇ ਘਰ ਤਾਂ ਦੁੱਖਾਂ ਦਾ ਪਹਿਰਾ ਹੈ, ਸਾਡੇ ਘਰ ਮਾੜੀਆਂ ਸ਼ਕਤੀਆਂ ਦਾ ਪੂਰਨ ਪਹਿਰਾ ਹੈ ਅਤੇ ਲੱਖਾਂ ਕੋਸ਼ਿਸ਼ਾਂ ਬਾਅਦ ਵੀ ਸਾਡੇ ਘਰ ਦੇ ਵਿੱਚੋਂ ਦੁੱਖ ਨਹੀਂ ਜਾਂਦੇ, ਤਾਂ ਸੰਗਤ ਜੀ, ਇਹ ਦੁੱਖ, ਇਹ ਮਾੜੀਆਂ ਸ਼ਕਤੀਆਂ ਵੀ ਸਾਡੇ ਘਰ ਸ਼ਰਾਬ ਕਰਕੇ ਹੀ ਆਉਂਦੀਆਂ ਨੇ। ਕਿਉਂਕਿ ਸੰਗਤ ਜੀ, ਇਹ ਜੋ ਸ਼ਰਾਬ ਹੈ, ਜੋ ਫਿਰ ਕੋਈ ਵੀ ਨਸ਼ਾ ਹੈ, ਇਸ ਨਸ਼ੇ ਉੱਤੇ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੁੰਦਾ ਹੈ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਜਿਸ ਸਥਾਨ ਤੇ ਸ਼ਰਾਬ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਫਿਰ ਸੰਗਤ ਜੀ, ਉਸ ਥਾਂ ਮਾੜੀਆਂ ਸ਼ਕਤੀਆਂ ਦਾ ਵਾਸਾ ਹੋਣਾ ਹੀ ਹੋਣਾ ਹੈ। ਕਿਉਂਕਿ ਸੰਗਤ ਜੀ, ਸ਼ਰਾਬ ਨਾਲ ਜਿੰਨੇ ਵੀ ਸਾਡੀ ਭਗਤੀ ਹੁੰਦੀ ਹੈ, ਹੁਣ ਤੱਕ ਜਿੰਨੀ ਵੀ ਸਾਡੀ ਪੂਜਾ ਹੁੰਦੀ ਹੈ, ਜਿੰਨੀ ਵੀ ਸਾਡੀ ਸੇਵਾ ਹੁੰਦੀ ਹੈ, ਉਹ ਵਿਅਰਥ ਚਲੀ ਜਾਂਦੀ ਹੈ। ਕਿਉਂਕਿ ਇੱਕ ਪਾਸੇ ਤਾਂ ਸਾਡੇ ਘਰ ਦੇ ਵਿੱਚ ਪੂਜਾ ਪਾਠ ਹੁੰਦਾ ਹੈ ਅਤੇ ਦੂਸਰੇ ਪਾਸੇ ਸਾਡੇ ਹੀ ਘਰ ਦੇ ਵਿੱਚ ਨਸ਼ੇ ਦਾ ਪ੍ਰਯੋਗ ਕੀਤਾ ਜਾਂਦਾ ਹੈ। ਤਾਂ ਸੰਗਤ ਜੀ, ਅਜਿਹੇ ਸਮੇਂ ਵਿੱਚ ਕੀ ਕੀਤਾ ਜਾਵੇ? ਕਿਉਂਕਿ ਸ਼ਰਾਬ ਪੀਣ ਵਾਲੇ ਦੀ ਵੀ ਇੱਕ ਮਜਬੂਰੀ ਬਣ ਜਾਂਦੀ ਹੈ। ਸੰਗਤ ਜੀ, ਉਹ ਵਿਅਕਤੀ ਸ਼ਰਾਬ ਨੂੰ ਛੱਡਣਾ ਤਾਂ ਚਾਹੁੰਦਾ ਹੈ, ਪਰ ਸ਼ਰਾਬ ਦੀ ਲਤ ਕਰਕੇ ਉਹ ਨਹੀਂ ਛੱਡ ਪਾਉਂਦਾ। ਉਤੋਂ ਸੰਗਤ ਜੀ, ਮਾੜੀਆਂ ਸ਼ਕਤੀਆਂ ਦੇ ਪ੍ਰਭਾਵ ਕਰਕੇ ਉਹ ਵਿਅਕਤੀ ਮਾੜੀਆਂ ਸ਼ਕਤੀਆਂ ਦੇ ਵੱਸ ਵਿੱਚ ਹੋ ਜਾਂਦਾ ਹੈ ਅਤੇ ਫਿਰ ਇਹਨਾਂ ਮਾੜੀਆਂ ਸ਼ਕਤੀਆਂ ਦੇ ਵੱਸ ਵਿੱਚ ਹੋ ਕੇ ਹੀ ਉਹ ਘਰ ਦੇ ਵਿੱਚ ਕਲਾ ਕਲੇਸ਼ ਕਰਦਾ ਹੈ। ਤਾਂ ਫਿਰ ਸੰਗਤ ਜੀ, ਅਸੀਂ ਸ਼ਰਾਬ ਤੋਂ ਅਤੇ ਨਸ਼ੇ ਤੋਂ ਖਹਿੜਾ ਕਿਵੇਂ ਛਡਾਉਣਾ ਹੈ? ਸੰਗਤ ਜੀ, ਸਭ ਤੋਂ ਪਹਿਲਾਂ ਉਪਾਅ ਜਿਹੜਾ ਤੁਸੀਂ ਕਰਨਾ ਹੈ, ਸਾਡੇ ਘਰ ਦੇ ਵਿੱਚ ਜੋ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਜਿਸ ਵੀ ਵੇਲੇ ਉਹ ਬਾਹਰ ਤੋਂ ਘਰ ਵਿੱਚ ਆਉਂਦਾ ਹੈ, ਯਾਨੀ ਕਿ ਕੰਮ ਤੋਂ ਆਪਣੇ ਘਰ ਆਉਂਦਾ ਹੈ, ਤਾਂ ਫਿਰ ਸੰਗਤ ਜੀ, ਤੁਸੀਂ ਉਸ ਇਨਸਾਨ ਦੇ ਪੈਰਾਂ ਵਿੱਚੋਂ ਜੋ ਜੁੱਤੀ ਹੁੰਦੀ ਹੈ, ਜਾਂ ਫਿਰ ਕਹਿ ਲਈਏ ਕਿ ਜਿਹੜੇ ਜੋੜੇ ਪਾਏ ਹੁੰਦੇ ਨੇ, ਤਾਂ ਸੰਗਤ ਜੀ, ਜਦੋਂ ਉਹ ਵਿਅਕਤੀ ਘਰ ਦੇ ਵਿੱਚ ਜਦੋਂ ਵੀ ਵਾਪਸ ਆ ਕੇ ਆਪਣੇ ਜੋੜੇ ਉਤਾਰੇਗਾ, ਤਾਂ ਫਿਰ ਸੰਗਤ ਜੀ, ਤੁਸੀਂ ਕੀ ਕਰਨਾ ਹੈ? ਉਸ ਵਿਅਕਤੀ ਦੇ ਜੋੜੇ ਦੀ ਤੁਸੀਂ ਮਿੱਟੀ ਚੁੱਕਣੀ ਹੈ ਅਤੇ ਸੰਗਤ ਜੀ, ਤੁਸੀਂ ਉਸ ਮਿੱਟੀ ਨੂੰ ਸਫੇਦ ਯਾਨੀ ਕਿ ਚਿੱਟੇ ਕਾਗਜ਼ ਦੇ ਉੱਤੇ ਰੱਖ ਲੈਣਾ ਹੈ। ਸੰਗਤ ਜੀ, ਜਿਹੜੀ ਥੋੜੀ ਬਹੁਤ ਮਿੱਟੀ ਤੁਸੀਂ ਉਸ ਚਿੱਟੇ ਕਾਗਜ਼ ਦੇ ਉੱਤੇ ਰੱਖੋਗੇ ਤਾਂ ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਉਸ ਕਾਗਜ਼ ਨੂੰ ਚੰਗੀ ਤਰ੍ਹਾਂ ਬੰਦ ਕਰ ਲੈਣਾ ਹੈ। ਤਾਂ ਫਿਰ ਸੰਗਤ ਜੀ, ਉਸ ਤੋਂ ਬਾਅਦ ਆਪਣੇ ਘਰ ਦੇ ਨੇੜੇ ਤੇੜੇ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਪੇੜ ਦਿਖਾਈ ਦੇਵੇ, ਪਿੱਪਲ ਦਾ ਦਰਖਤ ਦਿਖਾਈ ਦੇਵੇ ਜਾਂ ਪਿੱਪਲ ਦਾ ਬਰੌਂਟਾ ਦਿਖਾਈ ਦੇਵੇ, ਤਾਂ ਸੰਗਤ ਜੀ, ਤੁਸੀਂ ਉਦੋਂ ਆਪਣੇ ਗੁਰੂ ਪੀਰ ਦਾ ਨਾਮ ਲੈ ਕੇ ਤਾਂ ਜਿਹੜੀ ਇਹ ਮਿੱਟੀ ਹੈ ਤੁਸੀਂ ਇਸ ਨੂੰ ਪਿੱਪਲ ਦੀ ਜੜ ਦੇ ਵਿੱਚ ਗੱਡ ਦੇਣਾ ਹੈ। ਅਤੇ ਨਾਲ ਹੀ ਸੰਗਤ ਜੀ, ਤੁਸੀਂ ਇੱਕ ਗੜਬੀ ਸ਼ੀਤਲ ਪਾਣੀ ਦੀ, ਸ਼ੀਤਲ ਜਲ ਦੀ ਨਾਲ ਹੀ ਆਪਣੇ ਤੋਂ ਲੈ ਕੇ ਜਾਣੀ ਹੈ ਅਤੇ ਸੰਗਤ ਜੀ, ਉਸ ਜਲ ਨੂੰ ਉਸ ਹੀ ਪਿੱਪਲ ਦੀ ਜੜ ਨੂੰ ਚੜਾ ਦੇਣਾ ਹੈ, ਜਿੱਥੇ ਤੁਸੀਂ ਉਹ ਵਾਈਟ ਕਾਗਜ਼ 'ਚ ਜੋ ਮਿੱਟੀ ਹੈ ਜਿੱਥੇ ਦੱਬੋਗੇ। ਅਤੇ ਸੰਗਤ ਜੀ, ਫਿਰ ਆਪਣੇ ਗੁਰੂ ਪੀਰ ਨੂੰ ਯਾਦ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਆ ਜਾਣਾ ਹੈ। ਅਤੇ ਦੂਜਾ ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਦੋ ਲੌਂਗ, ਦੋ ਇਲਾਇਚੀਆਂ ਤੇ ਦੋ ਕਪੂਰ ਦੇ ਟੁਕੜੇ ਲੈਣੇ ਨੇ। ਅਤੇ ਸੰਗਤ ਜੀ, ਫਿਰ ਤੁਸੀਂ ਇਸ ਸਮੱਗਰੀ ਨੂੰ ਇਕੱਠੀ ਕਰਕੇ ਉਸ ਵਿਅਕਤੀ ਦੇ ਜੋ ਜੋੜੇ ਨੇ ਉਹਨਾਂ ਜੋੜਿਆਂ ਉੱਪਰ ਦੀ 7 ਵਾਰ ਵਾਰ ਦੇਣਾ ਹੈ ਅਤੇ ਫਿਰ ਤੁਸੀਂ ਇਸ ਸਮੱਗਰੀ ਨੂੰ ਅਗਨੀ ਭੇਟ ਕਰ ਦੇਣਾ ਹੈ। ਸੰਗਤ ਜੀ, ਉਹ ਵਿਅਕਤੀ ਚਾਹੇ ਕਿੰਨਾ ਵੀ ਨਸ਼ਾ ਕਰਦਾ ਹੋਵੇ, ਕਿੰਨੇ ਵੀ ਘਰ ਦੇ ਵਿੱਚ ਕਲਾ ਕਲੇਸ਼ ਕਰਦਾ ਹੋਵੇ, ਤਾਂ ਸੰਗਤ ਜੀ, ਤੁਸੀਂ ਦੇਖੋਗੇ ਉਸ ਵਿਅਕਤੀ ਦੇ ਸੁਭਾਅ ਵਿੱਚ ਇੱਕਦਮ ਹੀ ਫਰਕ ਆ ਜਾਵੇਗਾ, ਬਦਲਾਅ ਆ ਜਾਵੇਗਾ ਅਤੇ ਉਸ ਵਿਅਕਤੀ ਦਾ ਸੁਭਾਅ ਬਿਲਕੁਲ ਹੀ ਬਦਲ ਜਾਵੇਗਾ ਅਤੇ ਹੌਲੀ-ਹੌਲੀ ਉਹ ਨਸ਼ੇ ਤੋਂ ਬਿਲਕੁਲ ਦੂਰ ਹੋ ਜਾਵੇਗਾ। ਕਿਉਂਕਿ ਸੰਗਤ ਜੀ, ਇਹ ਜੋ ਆਪਾਂ ਮਿੱਟੀ ਚੁੱਕਦੇ ਹਾਂ, ਇਹ ਸੰਗਤ ਜੀ ਇੱਕ ਪ੍ਰਕਾਰ ਦਾ ਜੋ ਵੀ ਉਸ ਇਨਸਾਨ ਦੇ ਸਿਰ ਤੇ ਮੜਿਆ ਹੁੰਦਾ ਹੈ, ਕਾਲੀਆਂ ਸ਼ਕਤੀਆਂ ਦਾ ਪ੍ਰਭਾਵ ਹੁੰਦਾ ਹੈ। ਸੰਗਤ ਜੀ, ਅਸੀਂ ਉਸ ਵਿਅਕਤੀ ਦੇ ਸਿਰ ਤੋਂ ਉਤਾਰ ਦਿੱਤਾ ਹੈ ਤੇ ਜਿਹੜੇ ਇੱਕ ਗੜਵੀ ਅਸੀਂ ਸ਼ੀਤਲ ਪਾਣੀ ਦੀ ਚੜਾਉਣੀ ਹੈ ਅਤੇ ਉਹ ਪਾਣੀ ਉਸ ਵਿਅਕਤੀ ਦੇ ਮਨ ਅਤੇ ਦਿਮਾਗ ਨੂੰ ਸ਼ਾਂਤ ਕਰਨ ਦਾ ਕੰਮ ਕਰਦਾ ਹੈ। ਲੌਂਗ ਜੋ ਵੀ ਸਮੱਗਰੀ ਆਪਾਂ ਉਸ ਵਿਅਕਤੀ ਦੇ ਸਿਰ ਤੋਂ ਵਾਰ ਕੇ ਭਸਮ ਕੀਤੀ ਹੈ, ਸੰਗਤ ਜੀ, ਇਹ ਵੀ ਉਹ ਵਿਅਕਤੀ ਜੇ ਜੋ ਸਿਰ ਦਾ ਭਾਰ ਹੈ ਉਹ ਹਲਕਾ ਕਰ ਦੇਵੇਗੀ। ਕਿਉਂਕਿ ਸੰਗਤ ਜੀ, ਸਮੇਂ ਦੇ ਚਲਦਿਆਂ ਇੰਨਾ ਸਮੇਂ ਤੋਂ ਸ਼ਰਾਬ ਦਾ ਸੇਵਨ ਕਰਦੇ ਤਾਂ ਉਸ ਵਿਅਕਤੀ ਨੂੰ ਕਈ ਮਾੜੀਆਂ ਸ਼ਕਤੀਆਂ, ਕਈ ਨਕਾਰਾਤਮਕ ਸ਼ਕਤੀਆਂ ਜਕੜ ਲੈਂਦੀਆਂ ਨੇ, ਜਿਸ ਕਾਰਨ ਉਸ ਵਿਅਕਤੀ ਦਾ ਖੁਦ ਤੇ ਕੰਟਰੋਲ ਨਹੀਂ ਰਹਿੰਦਾ ਅਤੇ ਉਹ ਘਰ ਦੇ ਵਿੱਚ ਝਗੜਾ ਕਰਦਾ ਹੈ, ਕਲਾ ਕਲੇਸ਼ ਕਰਦਾ ਹੈ। ਸੰਗਤ ਜੀ, ਅਸੀਂ ਉਸ ਵਿਅਕਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸੰਗਤ ਜੀ, ਉਹ ਵਿਅਕਤੀ ਇੱਕ ਵਾਰ ਤਾਂ ਮੰਨ ਲੈਂਦਾ ਹੈ ਕਿ ਮੈਂ ਸ਼ਰਾਬ ਦਾ ਸੇਵਨ ਨਹੀਂ ਕਰਾਂਗਾ, ਸ਼ਰਾਬ ਨਹੀਂ ਪੀਵਾਂਗਾ। ਤਾਂ ਸੰਗਤ ਜੀ, 10 ਦਿਨਾਂ ਬਾਅਦ, 15 ਦਿਨਾਂ ਬਾਅਦ ਫਿਰ ਉਹ ਵਿਅਕਤੀ ਸ਼ਰਾਬ ਦਾ ਸੇਵਨ ਕਰਨ ਲੱਗ ਜਾਂਦਾ ਹੈ। ਤਾਂ ਸੰਗਤ ਜੀ, ਇਹ ਸਭ ਕੁਝ ਮਾੜੀਆਂ ਸ਼ਕਤੀਆਂ ਦੇ ਪ੍ਰਭਾਵ ਕਰਕੇ ਹੁੰਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਸ਼ਰਾਬ ਦਾ ਸੇਵਨ ਕਰਦੇ ਹੋਏ ਉਹ ਵਿਅਕਤੀ ਮਾੜੀਆਂ ਸ਼ਕਤੀਆਂ ਦੇ ਵੱਸ ਵਿੱਚ ਹੋ ਜਾਂਦਾ ਹੈ। ਤਾਂ ਸੰਗਤ ਜੀ, ਜਿਨ੍ਹਾਂ ਵੀ ਘਰਾਂ ਵਿੱਚ ਨਸ਼ੇ ਦਾ ਪ੍ਰਯੋਗ ਹੁੰਦਾ ਹੈ, ਨਸ਼ੇ ਦਾ ਪ੍ਰਯੋਗ ਕੀਤਾ ਜਾਂਦਾ ਹੈ, ਤਾਂ ਫਿਰ ਇਹ ਉਪਾਅ ਉਹਨਾਂ ਸੰਗਤਾਂ ਨੇ ਆਪਣੇ ਘਰ ਦੇ ਵਿੱਚ ਜ਼ਰੂਰ ਕਰਨਾ ਹੈ ਅਤੇ ਕਰਕੇ ਦੇਖਣਾ ਹੈ। ਅਤੇ ਸੰਗਤ ਜੀ, ਜਿੰਨੇ ਵੀ ਟਾਈਮ ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਕਰਨਾ ਹੈ, ਤਾਂ ਸੰਗਤ ਜੀ, ਉਹਨਾਂ ਦਿਨਾਂ ਵਿੱਚ ਹੀ ਤੁਸੀਂ ਆਪਣੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਨੀ ਹੈ ਅਤੇ ਜੋ ਆਪਣੀ ਭਗਤੀ ਹੈ, ਜੋ ਆਪਾਂ ਪਾਠ ਪੂਜਾ ਕਰਦੇ ਹਾਂ, ਉਸ ਨੂੰ ਵੀ ਦੁੱਗਣਾ ਕਰ ਦੇਣਾ ਹੈ। ਕਿਉਂਕਿ ਸੰਗਤ ਜੀ, ਇਕੱਲੇ ਅਮਲ ਨਾਲ ਵੀ ਕੰਮ ਨਹੀਂ ਕਰਦੇ ਜਿੰਨਾ ਸਮਾਂ ਅਸੀਂ ਉਸ ਵਿੱਚ ਭਰੋਸਾ ਨਹੀਂ ਰੱਖਦੇ ਤੇ ਨਾਲ ਹੀ ਨਾਲ ਪਰਮਾਤਮਾ ਦਾ, ਆਪਣੇ ਵਾਹਿਗੁਰੂ, ਆਪਣੇ ਪੀਰ ਫਕੀਰ ਦਾ ਆਸਰਾ ਨਹੀਂ ਲੈਂਦੇ, ਸਹਾਰਾ ਨਹੀਂ ਲੈਂਦੇ। ਜੋ ਜਿੰਨਾ ਵੀ ਸੰਗਤ ਨਸ਼ੇ ਦੇ ਕਰਕੇ, ਸ਼ਰਾਬ ਦੇ ਸੇਵਨ ਕਰਕੇ ਦੁਖੀ ਹੈ, ਉਹਨਾਂ ਭਗਤਾਂ ਨੇ ਇਹ ਅਮਲ ਕਰਨਾ ਹੀ ਕਰਨਾ ਹੈ ਤੇ ਨਾਲ ਦੇ ਨਾਲ ਆਪਣੇ ਗੁਰੂ ਪੀਰ ਅੱਗੇ ਵੀ ਅਰਦਾਸ ਬੇਨਤੀ ਕਰਨੀ ਹੈ। ਤਾਂ ਸੰਗਤ ਜੀ, ਯਕੀਨਨ ਤੌਰ ਤੇ ਉਸ ਵਿਅਕਤੀ ਦੇ ਸੁਭਾਅ ਦੇ ਵਿੱਚ ਬਦਲਾਅ ਆ ਜਾਵੇਗਾ ਅਤੇ ਉਹ ਵਿਅਕਤੀ ਫਿਰ ਤੋਂ ਚੰਗੇ ਕਰਮ ਦੇ ਨਾਲ ਜੁੜ ਜਾਵੇਗਾ। ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਸੰਗਤ ਦਾ ਭਲਾ ਹੋ ਸਕੇ, ਹੋਰ ਵੀ ਕਿਸੇ ਭੈਣ ਦਾ ਭਲਾ ਹੋ ਸਕੇ। ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਮਲ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।